ਮੈਂ ਸਿਰਫ ਕੇਂਦਰ ਨੂੰ ਅਪੀਲ ਕਰਨੀ ਆ ਵੀ ਜਿਹੜੇ ਜਿਹੜੇ ਥੋੜੇ ਸੈਟਲਾਈਟ ਆ ਖਾਸ ਕਰਕੇ ਅਕਤੂਬਰ ਮਹੀਨੇ ਚ ਸਰਗਰਮ ਹੁੰਦੇ ਆ ਪਰਾਲੀ ਨੂੰ ਜਦੋਂ ਅੱਗ ਲੱਗਦੀ ਹੈਗੀ ਆ ਤੇ ਸਾਡੇ ਐਸਐਸਪੀ ਡੀਸੀ ਜਿਹੜੇ ਆ ਥੋੜੀ ਸੈਟਲਾਈਟ ਤੋਂ ਰਿਪੋਰਟ ਲੈ ਕੇ ਖੇਤਾਂ ਚਲੇ ਜਾਂਦੇ ਆ ਮਾੜਾ ਜਿਹਾ ਖੋਲਿਓ ਹੁਣ ਥੋੜਾ ਜਿਹਾ ਕਿਉਂਕਿ ਪੂਰੇ ਉੱਤਰ ਭਾਰਤ ਦੇ ਵਿੱਚ ਬਰਸਾਤ ਹੋਈ ਆ ਗੜਿਆਂ ਦੀ ਮਾਰ ਹੋਈ ਆ ਨੁਕਸਾਨ ਹੋਇਆ ਫਸਲਾਂ ਦੇ ਸਾਡੇ ਤੋਂ ਤੁਹਾਡਾ ਪੋਰਟਲ ਵੇਖ ਕੇ ਜਿੰਨੇ ਵੀ ਉੱਤਰ ਭਾਰਤ ਦੇ ਸੂਬੇ ਆ ਉਹਨਾਂ ਦੇ ਮੁੱਖ ਮੰਤਰੀ ਉਹਨਾਂ ਦੇ ਅਧਿਕਾਰੀ ਉਹ ਵੇਖ ਕੇ ਜਾ ਕੇ ਖੇਤਾਂ ਚਲੇ ਜਾਣ ਤੇ ਗਰਦਾਬਰੀਆਂ ਦਾ ਹੁਕਮ ਦੇ ਨਾ ਮੈਂ ਮੁੱਖ ਮੰਤਰੀ ਪੰਜਾਬ ਨੂੰ ਕਹੂੰਗਾ ਵੀ ਸੈਟਲਾਈਟ ਵੇਖ ਲਓ ਜਿਵੇਂ ਮਰਜ਼ੀ ਵੇਖ ਲਓ ਹੋ ਸਕਦਾ ਤੁਹਾਡੀ ਏਜੰਸੀਆਂ ਤੁਹਾਨੂੰ ਰਿਪੋਰਟ ਨਾ ਦਿੰਦੀਆਂ ਹੁਣ ਜਿਹੜਾ ਫਸਲਾਂ ਦਾ ਗੜੇ ਮਾਰੀ ਨਾਲ ਨੁਕਸਾਨ ਹੋਇਆ ਖਾਸ ਕਰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਔਰ ਹੋਰ ਨਾ ਥਾਵਾਂ ਤੇ ਵੀ ਤੁਰੰਤ ਗਰਦਾਬਰੀਆਂ ਕਰਵਾਓ ਔਰ ਮਾਪਜਾ ਦਿਓ ਸਾਡੇ ਢਿੱਡ ਦਾ ਸਵਾਲ ਆ ਮਹਾਰਾਜ ਅਸੀਂ ਇਹੋ ਕੁਝ ਖਾਣਾ ਕਮਾਉਣਾ ਠੇਕੇ ਤੇ ਪੈਲੀਆਂ ਲਈਆਂ ਕਿਸਾਨਾਂ ਨੇ ਇਹ ਪੈਸੇ ਕਿੱਥੋਂ ਪੂਰੇ ਕਰਾਂਗੇ ਔਰ ਜਿੱਥੇ-ਜਿੱਥੇ ਫਸਲਾਂ ਦਾ ਨੁਕਸਾਨ ਹੋ ਗਿਆ ਉਹਨਾਂ ਦੀਆਂ ਕਰਜ਼ੇ ਦੀਆਂ ਕਿਸ਼ਤਾਂ 'ਚ ਵੀ ਛੂਟ ਦਿਓ ਸਾਡੀ ਮੰਗ ਹੈਗੀ ਆ ਇਹਦੇ ਨਾਲ ਦੀ ਨਾਲ ਤੁਸੀਂ ਨਸ਼ਿਆਂ ਵਿਰੁੱਧ ਜੁੱਦ ਸ਼ੁਰੂ ਕੀਤਾ ਹੈਗਾ ਚੰਗੀ ਗੱਲ ਆ ਮੈਂ ਨਹੀਂ ਕਹਿੰਦਾ ਇਹ ਮਾੜੀ ਗੱਲ ਹੈਗੀ ਆ ਪਰ ਮੈਂ ਤੁਹਾਨੂੰ ਬੇਨਤੀ ਕਰਦਾ ਵੀ ਨਸ਼ਿਆਂ ਦੀ ਦੁਕਾਨ ਬੰਦ ਕਰਾਓ ਦੁਕਾਨ ਬੰਦ ਨਸ਼ਿਆਂ ਦੀ ਜਿਹੜਾ ਗਾਖ ਆ ਨਾ ਇਸ ਗਾਖ ਨੂੰ ਫੜਿਆ ਨਸ਼ਾ ਬੰਦ ਨਹੀਂ ਹੋਣਾ ਉਹ ਜਿਹੜੀ ਦੁਕਾਨ ਖੁੱਲੀ ਉਹਨੇ ਨਵੇਂ ਗਾਖ ਪੈਦਾ ਕਰ ਲੈਣੇ ਆ ਤੁਸੀਂ ਕਹਿੰਦੇ ਹੋ ਵੀ ਅਸੀਂ ਤਾਂ ਨਸ਼ਿਆਂ ਦੇ ਸੌਦਾਗਰ ਫੜਨੇ ਆ ਮਾੜਾ ਜਿਆ ਦੱਸੋ ਕਿਹੜੇ ਕਿਹੜੇ ਫੜ ਕੇ ਅੰਦਰ ਦੇ ਦਿੱਤੇ ਆ ਇਸ ਕਰਕੇ ਚੰਗੀ ਗੱਲ ਹੈ ਇਹਦੇ ਨਾਲ ਦੀ ਨਾਲ ਜਿਹੜਾ ਕੇਂਦਰ ਸਰਕਾਰ ਜਿਹੜੀ ਗ੍ਰਹਿ ਮੰਤਰੀ ਨੇ ਮੀਟਿੰਗ ਕੀਤੀ ਆ ਵੀ ਮਨੀਪੁਰ ਦੀ ਸਮੀਖਿਆ ਕਰਨੀ ਪੈ ਰਹੀ ਅਸੀਂ ਕਹਿੰਦੇ ਸੀ ਵੀ ਪੱਜਪਾ ਦੀ ਮਨੀਪੁਰ ਦੇ ਵਿੱਚ ਜਿਹੜੀ ਨੀਤੀ ਹੈਗੀ ਆ ਉਹਨੇ ਮਨੀਪੁਰ ਨੂੰ ਅਜਾੜ ਕੇ ਰੱਖ ਦੇਣਾ ਜਿਵੇਂ ਦੋਵਾਂ ਭਾਈਚਾਰਿਆਂ ਨੂੰ ਲੜਾ ਕੇ ਮਾਰਿਆ ਜਾ ਰਿਹਾ ਜਿਵੇਂ ਮਨੀਪੁਰ ਨੂੰ ਬਰਬਾਦ ਕੀਤਾ ਦੇਸ਼ ਕਦੀ ਵੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਸ ਗੱਲ ਲਈ ਮਾਫ ਨਹੀਂ ਕਰੂਗਾ। ਕੋਈ ਉੱਥੇ ਅਮਨ ਸ਼ਾਂਤੀ ਕਰਾਓ ਰਾਸ਼ਟਰਪਤੀ ਰਾਜ ਆ ਹੁਣ ਤੁਹਾਡਾ ਤੁਸੀਂ ਦੇਖ ਰਹੇ ਹੋ ਸਾਰਾ ਕੁਝ। ਇਹਦੇ ਨਾਲ ਦੀ ਨਾਲ ਜਿਹੜਾ ਕੇਂਦਰ ਨੇ ਫੈਸਲਾ ਕੀਤਾ ਵੀ ਜਿਹੜੇ ਨਵੇਂ ਪਾਸਪੋਰਟ 2023 ਤੋਂ ਬਣਨੇ ਆ ਉਹਨਾਂ ਤੋਂ ਕਹਾ ਜੜੀ ਜਨਮ ਤਰੀਕਿਆ ਉਹਦੇ ਵਿੱਚ ਇਹੀ ਇੱਕ ਹੀ ਹੋਇਆ ਕਰੂ ਠੀਕ ਹੀ ਗੱਲ ਆ। ਪਰ ਨਾਲ ਦੀ ਨਾਲ ਨਿਰਦੇਸ਼ ਇਹ ਵੀ ਦੇਣੇ ਚਾਹੀਦੇ ਵੀ ਜਿੱਥੇ ਵੀ ਬੱਚਾ ਪੈਦਾ ਹੋ ਰਿਹਾ ਉਹਦਾ ਉਸੇ ਵੇਲੇ ਜਨਮ ਤਰੀਕ ਦਾ ਸਰਟੀਫਿਕੇਟ ਬਨਣਾ ਚਾਹੀਦਾ ਜਿਹੜੇ ਕੋ ਗਰੀਬ ਨੇ ਰਹਿ ਜਾਂਦੇ ਨੇ ਥੋੜੇ ਜਿਹੇ ਜਨਮ ਤੇ ਦਾ ਸਰਟੀਫਿਕੇਟ ਜਾਰੀ ਕਰਨ ਵਾਲੇ ਅਧਾਰੇ ਨੇ ਖਾਸ ਕਰਕੇ ਸਿਵਲ ਸਰਜਨ ਦਾ ਦਫਤਰ ਤੇ ਹੋਰ ਲੱਖਾਂ ਰੁਪਏ ਲੈਂਦੇ ਆ ਮਹਾਰਾਜ ਬਾਦ ਦੇ ਵਿੱਚ ਇਸ ਕਰਕੇ ਇਧਰ ਵੀ ਧਿਆਨ ਦਿਓ ਅਰਾਸ ਰੱਖਾਂਗੇ ਵੀ 8 ਮਾਰਚ ਨੂੰ ਜਿਹੜਾ ਔਰਤ ਕਮੰਤਰੀ ਦਿਹਾੜਾ ਬਾਡਰਾਂ ਤੇ ਮਨਾਇਆ ਜਾ ਰਿਹਾ ਵੱਧ ਤੋਂ ਵੱਧ ਤਾਦਾਦ ਵਿੱਚ ਲੋਕ ਜਿਹੜੇ ਉੱਥੇ ਪਹੁੰਚਣਗੇ